Cyprus ਤੋਂ। ਮੈਂ ਥੋੜ੍ਹੀ ਜਿਹੀ ਬਿਮਾਰ ਹੋ ਗਈ ਰਾਤੀ, ਸਮਝ ਲੱਗਦੀ ਮੈਂ ਕਿਆ ਕਰਾਂ। ਮੈਂ ਇੱਕ ਨਵੇਂ part ਟਾਈਮ 'ਤੇ ਵੀ ਜਾਣਾ ਹੈਗਾ ਆ ਅਤੇ ਹੁਣ ਮੈਂ ਆ ਸਵੇਰੇ ਸਵੇਰੇ ਸਾਝਰੇ ਉੱਠ ਕੇ ਨਿੰਬੂ ਪਾਣੀ ਪੀਣ ਲੱਗੀ ਹਾਂ, ਹੈ ਨਾ, ਲੂਣ ਨਿੰਬੂ ਪਾਣੀ। ਅਤੇ ਮੈਂ ਕਿਹਾ ਸ਼ਾਇਦ ਥੋੜ੍ਹਾ ਗਲ ਨੂੰ ਤਰਾਸ ਆ ਜੂਗਾ, ਰਾਹਤ ਥੋੜ੍ਹੀ ਜਿਹੀ ਮਿਲ ਜੂਗੀ। ਬਾਕੀ ਦੇਖਦੇ ਹਾਂ ਲੋਕੋ ਜੀ, ਮੈਂ ਹਜੇ part ਟਾਈਮ 'ਤੇ ਵੀ ਜਾਣਾ ਆ, ਪਤਾ ਨਹੀਂ ਕਿਆ ਹੋਣਾ ਕਿਆ ਨਹੀਂ। ਸੱਚੀ ਇਹੀ ਹੁੰਦਾ ਬਾਹਰਲੇ ਮੁਲਕਾਂ ਦੇ ਵਿੱਚ ਆ ਨਾ। ਹਾਂ, ਮੈਂ ਚਾਹੁੰਦਾ ਬਿਮਾਰ ਹੋਈ, ਮੈਨੂੰ ਆਪਣੀ ਮੰਮੀ ਉਹਨਾਂ ਦੀ ਯਾਦ ਬਹੁਤ ਆਉਂਦੀ। ਚਲੋ ਠੀਕ ਹੈ ਲੋਕ ਜੀ, ਮੈਂ ਆ ਖਾਵਾਂ, ਠੀਕ ਹੈ। ਬਾਕੀ ਫਿਰ ਦੇਖਦੀ ਮੈਂ ਚਾਹ ਬਣਾ ਚਾਹ ਬਣਾਵਾਂ, ਫਿਰ ਮੈਂ ਕੰਮ 'ਤੇ ਪਤਾ ਜਾਣਾ ਪਤਾ ਨਹੀਂ। ਮੇਰੇ ਪੈਸੇ ਜੁੜ ਜਾਣੇ ਜੇ ਨਾ ਮੈਂ ਗਈ। ਮੈਨੂੰ part ਟਾਈਮ ਵਧੀਆ ਮਿਲਣ ਲੱਗੇ ਹੁਣ।
ਠੀਕ ਹੈ ਲੋਕੋ ਜੀ, ਤੇ ਹੁਣ ਮੈਡਮ ਆਉਣ ਵਾਲੇ ਆ ਤੇ ਹੁਣ ਮੈਂ ਜਾਊਂਗੀ, ਠੀਕ ਹੈ। ਆਪਾਂ ਫਿਰ ਆ ਕੇ ਗੱਲ ਕਰਦੇ ਆ ਜਦੋਂ ਮੇਰਾ ਕੰਮ ਖਤਮ ਹੋਊਗਾ, ਠੀਕ ਹੈ, ਫਿਰ ਮੈਂ ਦੱਸੂੰਗੀ। ਪਹਿਲਾਂ
ਮੈਂ ਘਰ ਕਲੀਨ ਕਰ ਦਿੱਤਾ, ਸਾਰਾ ਹੀ ਕਲੀਨ ਹੋ ਗਿਆ ਹੈਗਾ ਆ। ਹੁਣ ਕੰਮ ਖਤਮ ਹੋ ਗਿਆ, ਹੁਣ ਮੈਂ ਆਪਣੇ ਘਰ ਚੱਲੀ। ਸਾਰਾ ਹੀ।
ਹਾਂਜੀ ਲੋਕੋ ਜੀ, ਆਇਆ Cyprus ਦਾ ਪਿੰਡ ਕਾਕੋ ਕਿਤਰੀਆ, ਪਤਾ ਨਹੀਂ ਕਿਹੜਾ ਪਿੰਡ ਆ। ਘਰ ਦੇ ਕਿੰਨਾ ਸੋਹਣਾ ਹੈ ਲੋਕੋ ਜੀ, ਮੈਨੂੰ ਘਰ ਬਹੁਤ ਸੋਹਣਾ ਲੱਗਿਆ। ਆਹ ਤੇ ਕਣਕ ਬੀਜੀ ਹੋ ਯਾਰ। ਲੋਕੋ ਜੀ, ਮੈਂ ਤਾਂ ਧੰਨ ਧੰਨ ਹੋ ਗਈ ਆ ਕਣਕ ਦੇਖ ਕੇ, ਮੈਨੂੰ ਤਾਂ ਰੋਣਾ ਆ ਗਿਆ। ਮੈਨੂੰ ਏਦਾਂ ਲੱਗਿਆ ਜਿੱਦਾਂ ਇਹ ਮੇਰਾ ਆਪਣਾ ਪਿੰਡ ਹੁੰਦਾ ਆ, because ਮੈਂ ਵੀ ਜੱਟਾਂ ਦੀ ਕੁੜੀ ਆ, ਸਾਡੇ ਵੀ ਖੇਤ 'ਚ ਮਤਲਬ ਖੇਤਾਂ 'ਚ ਘਰ ਹੈਗਾ। ਮੈਨੂੰ ਤਾਂ ਫੀਲਿੰਗ ਬਹੁਤ ਵਧੀਆ ਆਈ ਯਾਰ। ਮੈਂ ਤੇ ਕੰਮ ਕਰਨ ਆਈ ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਮੈਂ ਖੁਸ਼ ਹੋ ਗਈ। ਮੇਰੀ ਆਤਮਾ ਨਾ ਠੰਡੀ ਪੈ ਗਈ, ਆਤਮਾ 'ਚ ਠੰਡ ਪੈ ਗਈ, ਠੰਡ। ਤੇ ਯਾਰ ਲੋਕੋ, ਇਹ Cyprus ਦਾ ਪਿੰਡ ਹੈਗਾ ਆ, ਇਹ Cyprus ਦਾ ਪਿੰਡ ਹੈਗਾ ਆ। ਤੇ ਮੇਰੀ ਆਤਮਾ ਧੰਨ ਧੰਨ ਹੋ ਗਈ ਆ ਜੋ ਕਣਕ ਦੇਖ ਕੇ, ਹਰਿਆਲੀ ਦੇਖ ਕੇ ਮੈਂ ਬਹੁਤ ਖੁਸ਼ ਹੋਈ ਆ। ਯਾਰ ਲੋਕ, ਮੈਨੂੰ ਤਾਂ ਸਮਝ ਨਹੀਂ ਲੱਗਦੀ, ਪਹਾੜ ਸਾਰੇ ਪਾਸੇ ਪਹਾੜ ਪਹਾੜ ਹੈ, ਸਾਰੇ ਪਾਸੇ ਪਹਾੜ ਹੈ, ਜਿੱਧਰ ਮਰਜ਼ੀ ਚੱਲ ਜਾਓ। ਇਹ ਕੰਟਰੀ ਅਸਲ ਜਾਣੇ ਪਹਾੜਾਂ ਦੇ ਆਲੇ ਦੁਆਲੇ ਆ, ਗੱਭੇ ਆ ਤੇ ਸਮੁੰਦਰ ਦੇ ਗੱਭੇ ਆ ਇਹ ਕੰਟਰੀ, ਸਮੁੰਦਰ ਦੇ ਗੱਭੇ ਆ। ਮੈਂ ਕਿਆ ਬੋਲੀ ਜਾਂਦੀ, ਮੈਂ ਬੜੀ ਖੁਸ਼ ਹਾਂ ਲੋਕੋ ਜੀ। ਆਹ ਦੇਖ ਲਾ, ਉਹ ਘਰ ਮੈਨੂੰ ਬੜਾ ਵਧੀਆ ਲੱਗਿਆ, ਉਹ ਘਰ ਕਿੰਨਾ ਸੋਹਣਾ ਕਿਸੇ ਨੇ ਖੇਤਾਂ 'ਚ ਪਾਇਆ ਵਾ, ਕਿਸੇ ਗੋਰੇ ਨੇ। ਆਹ ਦੇਖ ਗੋਰਿਆਂ ਦੀ ਕਣਕ ਆ। ਯਾਰ ਵਧੀਆ ਆ ਪਿੰਡ ਆਹ, ਮੈਨੂੰ ਵਧੀਆ ਲੱਗਿਆ।
ਹਾਂਜੀ ਲੱਗਾ ਜੀ, ਮੈਂ ਆਪਣੇ ਕੰਮ ਤੋਂ ਆ ਗਈ ਸੀ part ਟਾਈਮ ਤੋਂ ਅਤੇ ਬਹੁਤ ਵਧੀਆ ਦਿਨ ਰਿਹਾ, ਪਰ ਮੈਂ ਬਿਮਾਰ, ਪਤਾ ਨਹੀਂ ਕਦੇ ਮੈਨੂੰ ਜ਼ੁਕਾਮ ਜਿਹਾ, ਮੇਰਾ ਗਲੇ ਰਾਤੀ ਖਰਾਬ ਹੋ ਗਿਆ ਸੀ, ਉਹਦੇ ਕਰਕੇ ਨਾ ਮੈਂ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ ਹਾਂ। ਮੈਂ ਨਾ ਮੇਰੇ ਨਾ ਨੱਕ ਦੀ ਨਾ ਨਲੀ ਜਿਹੀ ਮਤਲਬ ਹਟੀ ਨਹੀਂ, ਹਟੀ ਨਹੀਂ, ਮਰ ਜਾਣੀ ਹੈ ਨਾ, ਮਤਲਬ ਸ਼ਾਮ ਜਿਹੀ ਜ਼ਿਆਦਾ ਹੋ ਗਈ ਆ ਅਤੇ ਹਟੀ ਨਹੀਂ ਮਰ ਜਾਣੀ ਹੈ ਨਾ। ਅਤੇ ਮੈਂ ਮੈਡਮ ਨੂੰ ਕਿਹਾ ਮੈਨੂੰ ਨਾ ਡਸਟ 'ਚ ਵੀ, ਕਿਉਂਕਿ ਸਾਰੇ ਮੈਂ ਸਾਰਾ ਟੱਬਰ ਉੱਥੇ ਸੀ, ਇੱਕ ਛੋਟਾ ਜਿਹਾ ਬੱਚਾ ਵੀ ਸੀਗਾ ਸੱਤਾਂ ਕੁ ਮਹੀਨਿਆਂ ਦਾ ਉਹਦੀ ਬਹੂ ਦਾ, ਹੈ ਨਾ। ਅਤੇ ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਕਿਉਂਕਿ ਕਿਸੇ ਵਿਲੇਜ 'ਚ ਗਈ ਸੀ ਕੰਮ ਕਰਨ, ਖੇਤਾਂ ਵਿੱਚ ਘਰ ਸੀਗਾ ਉਹਨਾਂ ਦਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਮ, ਮੇਰੀ ਨੋਜ਼ ਨੂੰ ਡਸਟ ਬਹੁਤ ਚੜ੍ਹਦਾ ਆ, ਠੀਕ ਹੈ, ਕਾਸ਼ ਮੈਂ ਮੈਂ ਮਤਲਬ ਮਾਸਕ ਵੀ ਲਿਆਉਣਾ ਭੁੱਲ ਭੁੱਲ ਗਈ ਹਾਂ। ਤੇ ਉਹ ਕਹਿ ਰਹੀ ਹੈ, ਲੈ ਤੂੰ ਮੇਰੇ ਕੋਲ ਮਾਸਕ ਲੈ ਲਾ, ਹੈਗਾ ਮੇਰੇ ਕੋਲ। ਹਾਂ, ਕਹਿੰਦੀ ਕਾਫੀ ਡਸਟ ਹੈ ਕਿਉਂਕਿ ਘਰ ਕਲੀਨ ਨਹੀਂ ਕੀਤਾ ਕਾਫੀ ਟਾਈਮ ਹੋ ਗਿਆ, ਹੈ ਨਾ, ਤੇ ਉਹਦੇ ਕਰਕੇ। ਸ਼ੁਕਰ ਮੈਂ ਮਾਸਕ ਲਾਇਆ, ਠੀਕ ਹੈ, ਉਹਦੇ ਕਰਕੇ ਬਚੀ, ਕਿਉਂਕਿ ਮੇਰਾ ਇੰਨਾ ਬੁਰਾ ਹਾਲ ਹੋ ਗਿਆ ਸੀਗਾ। ਕਿਉਂਕਿ ਜੇ ਮੇਰੇ ਮੈਨੂੰ ਮੈਂ ਕਹਿੰਦੀ ਕਿ ਮੈਨੂੰ ਕੋਲਡ ਹੋਇਆ ਤਾਂ ਉਹਨੇ ਕਹਿਣਾ ਸੀਗਾ ਤੂੰ ਬੱਸ ਕਰ, ਹੈ ਨਾ, ਤੇ ਕਿਹਨੂੰ ਘਾਟਾ ਪੈਣਾ ਸੀਗਾ? ਮੇਰੀ ਕੰਪਨੀ ਨੂੰ ਘਾਟਾ ਪੈਣਾ ਸੀਗਾ। ਤਾਂ ਇਸ ਕਰਕੇ ਮੈਂ ਇਹ ਚਲਾਕੀ ਜਿਹੀ ਖੇਲੀ ਹੈਗੀ ਆ। ਫਿਰ ਮੈਂ ਘਰ ਆਈ, ਬਸ ਹੁਣ ਖਾਣਾ ਪੀਣਾ ਖਾ ਲਿਆ, ਠੀਕ ਹੈ, ਤੇ ਹੁਣ ਮੈਂ ਥੋੜ੍ਹੀ ਫੀਲ ਕਰਦੀ, ਅੱਧ ਅੱਧਾ ਪਾਣੀ ਜਿਹਾ ਪੀਤਾ ਹੈਗਾ, ਤੇ I hope ਮੈਂ ਠੀਕ ਹੋ ਜਾਊਗੀ ਕੱਲ੍ਹ ਸਵੇਰ ਤੱਕ, ਕਿਉਂਕਿ ਕੱਲ੍ਹ ਨੂੰ ਵੀ ਸਾਜਰੇ part ਟਾਈਮ ਤੇ ਸੱਤ ਵਜੇ ਉੱਥੇ ਪੁੱਜਣਾ ਆ, ਠੀਕ ਹੈ, ਮੈਡਮ ਦੇ ਘਰ। ਸੋ ਮੈਂ ਇੱਥੋਂ ਛੇ ਵੱਜ ਕੇ ਪੰਤਾਲੀ ਮਿੰਟ ਤੇ ਘਰੋਂ ਤੁਰੂੰਗੀ, ਹੈ ਨਾ, ਤਦੇ ਜਾ ਕੇ ਸੱਤ ਵਜੇ ਪਹੁੰਚੂਗੀ। ਤੇ ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਹੁਣ ਸੋਵਾਂ, ਠੀਕ ਹੈ। ਸੋ ਕੱਲ੍ਹ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਜਦ ਤੱਕ ਦੇ ਲਈ bye bye and God bless.